ਅੱਜ ਹਲਕਾ ਸਮਰਾਲਾ ਵਿਖੇ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਸਮੇਂ ਵੱਡਾ ਬਲ ਮਿਲਿਆ, ਜਦੋਂ ਪਿੰਡ ਘੁੰਗਰਾਲੀ ਸਿੱਖਾਂ ਦੀ ਗ੍ਰਾਮ ਪੰਚਾਇਤ ਤੋਂ ਮੌਜੂਦਾ ਸਰਪੰਚ ਬੀਬੀ ਕੁਲਦੀਪ ਕੌਰ, ਉਹਨਾਂ ਦੇ ਸਪੁੱਤਰ ਕੁਲਵੀਰ ਸਿੰਘ ਆਪਣੇ ਸੈਂਕੜੇ ਸਮਰਥਕਾਂ ਦੇ ਨਾਲ ਪਾਰਟੀ ਵਿੱਚ ਸ਼ਾਮਲ ਹੋ ਗਏ। ਹਲਕਾ ਸਮਰਾਲਾ ਅਕਾਲੀ ਦਲ ਦੇ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਦੀ ਅਗਵਾਈ ਹੇਠ ਪੰਚਾਇਤ ਅਕਾਲੀ ਦਲ 'ਚ ਸ਼ਾਮਲ ਹੋਏ। ਪਰਮਜੀਤ ਸਿੰਘ ਢਿੱਲੋਂ ਦੇ ਵੱਲੋਂ ਆਈ ਹੋਈ ਪੰਚਾਇਤ ਮੈਂਬਰਾਂ ਅਤੇ ਸਰਪੰਚ ਦਾ ਸਵਾਗਤ ਕੀਤਾ ਗਿਆ। ਸਰਪੰਚ ਦੇ ਪੁੱਤਰ ਕੁਲਬੀਰ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਜਿੱਤ ਲਈ ਉਹ ਦਿਨ ਰਾਤ ਕੰਮ ਕਰਨਗੇ।
ਅੱਜ ਪਿੰਡ ਘੁੰਗਰਾਲੀ ਸਿੱਖਾਂ ਦੀ ਜਿਹੜੀ ਪੰਚਾਇਤ ਆ, ਸਰਪੰਚ ਸਾਹਿਬਾਨ ਆਪਣੇ ਸਾਥੀਆਂ, ਅਨੇਕਾਂ ਸਾਥੀਆਂ ਦੇ ਨਾਲ ਅਤੇ ਅਨੇਕਾਂ ਅੱਡ ਅੱਡ ਪਾਰਟੀਆਂ ਤੋਂ ਜਿੰਨੇ ਵਰਕਰ ਸਾਹਿਬਾਨ ਸਨ, ਅੱਜ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਦਾ ਇਹਨਾਂ ਨੇ ਫੈਸਲਾ ਕੀਤਾ। ਇਹ ਇੱਕ ਗੱਲ ਤਾਂ ਯਕੀਨਨ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਲੋਕ ਮੰਨਦੇ ਨੇ ਵੀ ਜੇ ਪੰਜਾਬ ਦਾ ਵਿਕਾਸ ਕਰਨਾ ਤਾਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦੀ ਆ। ਇਸ ਪਿੰਡ ਦੇ ਜਿਹੜੇ ਮੇਰਾ ਵੀਰ ਕੁਲਵੀਰ ਸਰਪੰਚ ਸਾਹਿਬ ਦੇ ਸੁਪੁੱਤਰ ਨੇ ਜਿਹੜੇ, ਉਹਨਾਂ ਦੇ ਨਾਲ ਸਮੁੱਚੀ ਜਿਹੜੀ ਨੌਜਵਾਨਾਂ ਦੀ ਟੀਮ ਆ, ਉਹਨਾਂ ਨੇ ਅੱਜ ਪ੍ਰਣ ਕੀਤਾ ਵੀ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ, ਇਸ ਪਿੰਡ ਤੋਂ ਭਾਰੀ ਬਹੁਮਤ ਨਾਲ ਜਿਤਾਉਣਗੇ। ਤੇ ਮੈਂ ਸਮੁੱਚੇ ਇਲਾਕੇ ਦੇ ਬਾਕੀ ਸੱਜਣਾਂ ਨੂੰ ਵੀ ਬੇਨਤੀ ਕਰਦਾ, ਦੇਖੋ ਜਿਹੜੇ ਪੰਜਾਬ ਪੰਜਾਬੀਆਂ ਦਾ ਆ, ਇਹ ਤੇ ਹੱਕ ਪੰਜਾਬੀਆਂ ਦਾ ਹੋਣਾ ਚਾਹੀਦਾ। ਜਿਹੜੇ ਦਿੱਲੀ ਤੋਂ ਪਾਰਟੀਆਂ ਚੱਲਦੀਆਂ ਨੇ, ਉਹਨਾਂ ਤੋਂ ਦਰਕਿਨਾਰਾ ਕਰਕੇ ਆਪਣੀ ਖੇਤਰੀ ਪਾਰਟੀ, ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਤੇ ਮੈਂ ਵਿਸ਼ਵਾਸ ਦਿਵਾਉਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਪੰਚਾਇਤਾਂ ਹੋਰ ਵੀ ਸ਼ਾਮਲ ਹੋ ਰਹੀਆਂ ਨੇ ਤੇ ਸਮਰਾਲੇ ਇਲਾਕੇ ਦੇ ਵਿੱਚ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰਦੇ ਹੋਏ ਸਮੁੱਚੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਾਂਗੇ। ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿੰਨੇ ਵੀ ਪੰਚ ਸਾਹਿਬਾਨ ਤੇ ਸਰਪੰਚ ਸਾਹਿਬਾਨ ਸਾਡੇ ਵਿੱਚ ਅੱਜ ਸ਼ਾਮਲ ਹੋਏ ਨੇ, ਸਾਰਿਆਂ ਦਾ ਤੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਘੁੰਗਰਾਲੀ ਸਿੱਖਾਂ ਦੀ ਪੰਚਾਇਤ ਵੀਰ ਪਰਮਜੀਤ ਨਾਲ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਹਾਂ। ਸਮੇਂ ਦੀ ਸਰਕਾਰ ਦੇ ਅਤਿਆਚਾਰ ਤੋਂ ਤੰਗ ਆ ਕੇ ਤੇ ਕੱਲ ਨਜਾਇਜ਼ ਪਰਚਾ ਜੀ ਮੇਰੇ ਤੇ 751 ਦਾ, ਹਾਲਾਂਕਿ ਜਿਨ੍ਹਾਂ ਦਾ ਕਸੂਰ ਸੀਗਾ ਉਹ ਬਾਹਰ ਨੇ ਜੀ, ਮੇਰੇ ਤੇ 751 ਦਾ ਪਰਚਾ ਪਾਤਾ। ਇਸ ਕਰਕੇ ਅਸੀਂ ਅਤਿਆਚਾਰ ਤੋਂ ਤੰਗ ਆ ਕੇ ਸ਼੍ਰੋਮਣੀ ਅਕਾਲੀ ਦਲ 'ਚ ਪਰਮਜੀਤ ਵੀਰ ਦੀ ਅਗਵਾਈ ਹੇਠ ਸ਼ਾਮਲ ਹੋ ਰਹੇ ਹਾਂ ਤੇ ਪਾਰਟੀ ਨੂੰ ਪਿੰਡੋਂ ਜਿਤਾਵਾਂਗੇ ਵੀ।
ਕਿੰਨੇ ਪੰਚ ਨੇ ਨਾਲ ਤੇ ਕਿੰਨੇ ਜਿਹੜੇ ਮੈਂਬਰ ਹੈਗੇ?
ਆਪਣੇ ਨਾਲ ਕਰੀਬ ਜੀ ਚਾਰ ਤੋਂ ਪੰਜ ਪੰਚ ਨੇ ਨਾਲ ਜੀ, ਤੇ ਸਾਰਾ ਪਿੰਡ ਵੀ ਲਗਭਗ ਸਾਰਾ ਹੀ ਆਪਣੇ ਨਾਲ ਸ਼ਾਮਲ ਹੋ ਰਿਹਾ ਤੇ ਸਾਰੇ ਹੀ ਆਪਾਂ ਜੀ ਜਾਨ ਲਾ ਕੇ ਕੋਸ਼ਿਸ਼ ਕਰਾਂਗੇ ਜੀ ਪਾਰਟੀ ਨੂੰ ਜਿਤਾਉਣ ਦੀ।
ਮੈਂ ਮੱਘਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਹਾਂ ਜੀ। ਸਮੂਹ ਸਾਡੀ ਪੰਚਾਇਤ ਤੇ ਸਮੂਹ ਨਗਰ ਵਾਸੀ ਜੋ ਵੀ ਸਾਡੇ ਨਾਲ ਪੰਚਾਇਤ ਸਮੇਂ ਨਾਲ ਖੜੇ ਨੇ ਵੀਰ, ਉਹ ਸਾਰਾ ਸਮੁੱਚਾ ਪਿੰਡ ਜੋ ਵੀ ਸਾਡੇ ਨਾਲ ਸੀਗਾ, ਉਹ ਸਾਡੇ ਨਾਲ ਸਹਿਮਤੀ ਦੇ ਨਾਲ ਆਏ ਨੇ ਜੀ। ਤੇ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਮਰਥਨ ਦੇ ਰਹੇ ਹਾਂ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਲਈ ਬਹੁਤ ਸਹਾਇਤਾ ਕੀਤੀ ਆ, ਜੋ ਕਿ ਮੋਰਚੇ ਜਿੱਥੇ ਜਿੱਥੇ ਵੀ ਅਸੀਂ ਜਾਂਦੇ ਸੀਗੇ, ਆਪਣੇ ਦਰਿਆਵਾਂ ਦੇ ਵਿੱਚ ਪਾੜ ਪਏ ਨੇ, ਬਾਦਲ ਸਾਹਿਬ ਨੇ ਇਹ ਨਹੀਂ ਦੇਖਿਆ ਵੀ ਕੌਣ ਆ, ਰੁੱਗ ਭਰ ਭਰ ਰੁਪਈਆਂ ਦੇ ਸਿੱਟੇ ਨੇ। ਉਹਨਾਂ ਨੂੰ ਇਹ ਨੀਤੀਆਂ ਨੂੰ ਅਸੀਂ ਦੇਖਦੇ ਹੋਏ ਅਸੀਂ ਕਹਿੰਦੇ ਵੀ ਅਸੀਂ ਯੂਥ ਆ, ਇਹਨਾਂ ਨੂੰ ਅਸੀਂ ਚੰਗੇ ਪਾਸੇ ਲਾਈਏ ਤੇ ਸਾਡੇ ਨਗਰ ਦਾ ਨਾਮ ਵੀ ਉੱਚਾ ਹੋਵੇ ਜੀ। ਅਸੀਂ ਇਹਦੇ ਕਾਰਨ ਅਸੀਂ ਸਰਦਾਰ ਪਰਮਜੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।